ਦਿਨੋਂ ਦਿਨ ਵੱਧ ਰਿਹਾ ਹੈ ਕੰਮ, ਪਤਨੀਆਂ ਮਾਰ ਰਹੀਆਂ ਨੇ ਆਪਣੇ ਪਤੀ ਨੂੰ, ਪਤੀ ਪਤਨੀਆਂ ਨੂੰ ਮਾਰ ਰਹੇ ਨੇ। ਪਿੱਛੇ ਜਿਹੇ ਆਹ ਲੁਧਿਆਣੇ ਦੀ ਇੱਕ ਖਬਰ ਆ ਰਹੀ ਹੈ, ਇੱਕ ਡਰਮ ਦੇ ਵਿੱਚ ਲਾਸ਼ ਮਿਲੀ ਹੈ।
ਸਭ ਤੋਂ ਵੱਡਾ ਕਾਰਨ ਆ ਤੁਹਾਡੇ ਸਾਹਮਣੇ ਮੋਬਾਈਲ। ਇਹਦੇ ਰਾਹੀਂ ਤੁਹਾਡੇ ਮਲਟੀਪਲ ਸੰਪਰਕ ਬਣਦੇ ਨੇ।
ਜੀ।
ਉਹ ਸੰਪਰਕਾਂ ਦੇ ਰਾਹੀਂ ਤੁਹਾਡੇ ਰਿਲੇਸ਼ਨ ਬਣ ਜਾਂਦੇ ਨੇ। ਉਹ ਰਿਲੇਸ਼ਨ ਦੇ ਰਾਹੀਂ ਜਿਹੜਾ ਹੈਗਾ ਤੁਹਾਨੂੰ ਚਕਾਚੌਂਧ ਕਿਸੇ ਦੀ ਚੰਗੀ ਲੱਗਣ ਲੱਗ ਜਾਂਦੀ ਹੈ।
ਜੀ। ਜੀ।
ਉਸ ਚਕਾਚੌਂਧ ਦੇ ਚੱਲਦਿਆਂ ਤੁਸੀਂ ਜਿਹੜੀ ਘਰ ਦੀ ਮੁਰਗੀ ਹੁੰਦੀ ਆ ਉਹਨੂੰ ਸਮਝਣ ਲੱਗ ਜਾਂਦੇ ਹੋ ਵੀ ਇਹ ਤਾਂ ਐਵੇਂ ਹੀ ਹੈ, ਮੈਂ ਤਾਂ ਫਸ ਗਈ।
ਹੂੰ। ਜੀ।
ਹਾਲਾਂਕਿ ਉਹ ਬਾਅਦ ਚ ਪਤਾ ਲੱਗਦਾ ਵੀ ਇਹ ਅਸਲ ਖਰਾ ਸੋਨਾ ਮੇਰੀ ਘਰ ਦੀ ਮੁਰਗੀ ਹੈ।
ਉਹ ਤਾਂ ਕਹਿ ਦਿੰਦੇ ਆ ਵੀ ਮੂੰਗੀ ਮਸਰੀ ਦੱਸ ਦਿੰਦੇ ਆ।
ਹਾਂ, ਤੇ ਉਹ ਦੂਰੋਂ ਗੱਡੀਆਂ, ਮਹਿੰਗੇ ਮੋਬਾਈਲ, ਸਨੈਪਚੈਟਾਂ ਤੇ ਵਿਖਾਇਆ ਜਾਣਾ ਵੀ ਅਸੀਂ ਪਤਾ ਨਹੀਂ ਅੱਜ ਕਲੱਬ 'ਚ ਗਏ ਆ, ਅੱਜ ਅਸੀਂ ਮਹਿੰਗੀ ਥਾਂ ਤੇ ਖਾਣਾ ਖਾ ਰਹੇ ਆ। ਉਹ ਜਿਹੜੀਆਂ ਬੀਬੀਆਂ ਇਹੋ ਜਿਹੇ ਵਿਅਕਤੀਆਂ ਦੇ ਸੰਪਰਕ 'ਚ ਆਉਂਦੀਆਂ, ਉਹ ਡੋਲ ਜਾਂਦੀਆਂ ਵੀ ਖਾਣੀ ਮੈਂ ਫਸ ਗਈ, ਕਿੱਥੇ ਆ ਕੇ ਬੈਠੀ ਆ, ਤੇ ਉਹ ਆਕਰਸ਼ਕ ਹੋ ਜਾਂਦੀਆਂ।
ਜੀ। ਜੀ।
ਉਹ ਥੋੜੇ ਜਿਹੇ ਸਮੇਂ ਦੇ ਆਕਰਸ਼ਣ ਨਾਲ Rupinder Kaur ਵਰਗਾ ਹਾਲ ਹੋ ਜਾਂਦਾ।